ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਹਾਂ ਪ੍ਰਭਸਿਮਰਨ ਦੇ ਜਨਮ ਦਿਨ ਤੇ ਗੁਰਦੁਆਰਾ ਨਾਨਕਸਰ ਘਨੌਰ ਖੁਰਦ, ਪਰਿਵਾਰ ਸਮੇਤ। ਪ੍ਰਭਸਿਮਰਨ, ਦਾਦੀ, ਗੁਰਕਿਰਨ, ਰੀਤ। ਆਓ ਜੀ। ਪ੍ਰਭਸਿਮਰਨ, ਤੂੰ ਤਾਂ ਕੈਨੇਡੀਅਨ ਹੀ ਬਣਿਆ ਫਿਰਦਾ ਓਏ, ਖੁੱਲ੍ਹੇ ਕੱਪੜੇ ਪਾ ਕੇ। ਕਿਆ ਬਾਤ ਆ। ਗੁਰਕਿਰਨ, ਸਿਰ ਢੱਕ ਲਓ ਪੁੱਤ, ਸਿਰ ਢੱਕ। ਚੱਪਲਾਂ ਤਾਂ ਵਿੱਚ ਇੱਥੇ ਹੀ ਰਹਿਣ ਦੇ। ਲਓ। ਲਓ। ਆ ਫੜੇ। ਇਹ ਲੈ ਲਓ। ਗੁਰਦੁਆਰਾ ਨਾਨਕਸਰ ਘਨੌਰ ਖੁਰਦ, ਪ੍ਰਭਸਿਮਰਨ ਦੇ ਜਨਮ ਦਿਨ ਤੇ ਪੂਰਾ ਪਰਿਵਾਰ ਪਹੁੰਚਿਆ ਮੱਥਾ ਟੇਕਣ, ਪਰਮਾਤਮਾ ਦਾ ਸ਼ੁਕਰਾਨਾ ਕਰਨ। ਹੱਥ ਧੋਇਆ ਪੁੱਤ, ਚੱਪਲਾਂ ਲਾਈਆਂ ਹੋਈਆਂ ਤੇਰੇ, ਚੱਪਲਾਂ ਨੂੰ ਹੱਥ ਲੱਗੇ ਸੀ। ਧਰ ਕੇ ਚੱਪਲਾਂ ਇੱਥੇ, ਹੱਥ ਧੋ ਕੇ। ਚੱਲ ਚੱਲ ਪੁੱਤ, ਚਲੋ ਚਲੋ। ਮੱਥਾ ਟੇਕਿਓ ਹੱਥ ਜੋੜ ਕੇ। ਗੁਰਦੁਆਰਾ ਨਾਨਕਸਰ ਘਨੌਰ ਖੁਰਦ।
ਹਾਂ, ਮੱਥਾ ਟੇਕਦਾ ਪ੍ਰਭਸਿਮਰਨ ਇਹ ਬੱਲੇ। ਚੱਲ ਮੱਥਾ ਟੇਕ ਕੇ ਦਿਖਾ ਹੁਣ।
ਮੱਥਾ ਟੇਕ ਲਓ ਇੱਥੇ, ਇੱਧਰ ਇੱਧਰ।
ਇੱਧਰ ਨੂੰ।
ਇੱਧਰ ਇੱਧਰ ਮੱਥਾ ਟੇਕ ਲਓ।
ਚੱਲ ਟੇਕ ਦੇ ਬਾਬੇ ਨੂੰ ਮੱਥਾ। ਭੱਜਣਾ ਭੱਜਣਾ ਪੁੱਤ, ਡਿੱਗ ਪਏਗਾ, ਡਿੱਗ ਪਏਗਾ। ਬੈਠ ਜਾਓ ਇੱਥੇ, ਆਓ ਬੈਠੋ। ਹਾਂਜੀ। ਬੈਠ ਜਾ ਪੁੱਤ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ। ਬੈਠਣਾ ਨਹੀਂ ਹੈਗਾ। ਭੋਗ ਲੈ ਲੈ, ਭੋਗ ਖਾ ਲਾ, ਭੋਗ ਲਾਓ ਜੀ, ਭੋਗ ਭੋਗ ਭੋਗ।
ਬੈਠ ਜਾ ਪੁੱਤ, ਇੱਥੇ ਬੈਠ ਜਾ, ਬੈਠ। ਰੀਤ, ਚੱਲ ਬੈਠ ਕੇ ਅੰਦਰ। ਚੱਲ। ਮੂਲ ਮੰਤਰ ਆਉਂਦਾ ਰੀਤ? ਆਉਂਦਾ ਮੂਲ ਮੰਤਰ? ਚੱਲ ਸੁਣਾ, ਚੱਲ ਕਰ ਬੋਲ ਕੇ, ਚੱਲ ਸਿੱਧਾ ਅਗਲਾ ਪੂਰਾ। ਹਾਂ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ ਸਤਿਨਾਮ ਸ੍ਰੀ ਵਾਹਿਗੁਰੂ।
ਹਾਂ, ਤੈਨੂੰ ਆਉਂਦਾ? ਆਉਂਦਾ ਪੱਕਾ? ਸੁਣਾ ਚੱਲ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ ਸਤਿਨਾਮ ਸ੍ਰੀ ਵਾਹਿਗੁਰੂ।
ਤੈਨੂੰ ਵੀ ਆਉਂਦਾ? ਬਸ ਤੂੰ ਤਾਂ ਮੱਥਾ ਹੀ ਟੇਕ ਦੇ, ਹੱਥ ਬੰਨ੍ਹ ਕੇ ਦਿਖਾ ਦੇ, ਹੱਥ ਜੋੜ ਕੇ। ਹਾਂ।
ਹੱਥ ਜੋੜ ਲਓ ਪੁੱਤ ਉੱਧਰ।
ਹਾਂ, ਹਾਂ, ਹਾਂ। ਠੀਕ।
ਉੱਥੇ ਮੱਥਾ ਟੇਕ ਲੈ, ਉੱਥੇ ਮੱਥਾ ਟੇਕ, ਉੱਥੇ ਟੇਕ ਲੈ ਮੱਥਾ।